ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ। ਸੋ ਮਾਮਲਾ ਹੈ ਨਗਰ ਨਿਗਮ ਚੋਣਾਂ ਦੀ ਰਣਨੀਤੀ ਨੂੰ ਲੈ ਕੇ। ਜੀ ਹਾਂ, ਆਮ ਆਦਮੀ ਪਾਰਟੀ ਵੱਲੋਂ, ਸੱਤਾਧਾਰੀ ਪਾਰਟੀ ਵੱਲੋਂ ਹਫੜਾ ਦਫੜੀ ਦੇ ਮਾਹੌਲ ਦੇ ਵਿੱਚ ਨਗਰ ਨਿਗਮ ਚੋਣਾਂ ਤਾਂ ਐਲਾਨ ਕਰ ਦਿੱਤੀਆਂ ਗਈਆਂ, ਪਰ ਕਿਤੇ ਨਾ ਕਿਤੇ ਜਿਹੜਾ ਬਗਾਵਤੀ ਸੁਰ ਪਾਰਟੀ ਦੇ ਵਿੱਚ ਜਿਹੜੇ ਸੀਗੇ, ਉਹਨਾਂ ਦਾ ਅੰਦੇਸ਼ਾ ਲਗਾਉਂਦੇ ਹੋਏ ਪਾਰਟੀ ਵੱਲੋਂ ਇੱਕ ਅਲੱਗ ਸਟ੍ਰੈਟਜੀ ਬਣਾਈ ਗਈ ਤਾਂ ਕਿ ਬਗਾਵਤੀ ਸੁਰ ਇਸ ਇਲੈਕਸ਼ਨਾਂ ਦੇ ਪਰਿਣਾਮਾਂ ਨੂੰ ਜ਼ਿਆਦਾ ਪ੍ਰਭਾਵਿਤ ਨਾ ਕਰ ਸਕਣ। ਜੇ ਗੱਲਬਾਤ ਕਰੀਏ ਤਾਂ ਸੱਤਾਧਾਰੀ ਪਾਰਟੀ ਦੇ ਹੱਕ ਦੇ ਵਿੱਚ ਹੁੰਦੇ ਹੈ ਨਗਰ ਨਿਗਮ ਚੁਣਾਵ, ਕਿਉਂਕਿ ਵਿਧਾਨ ਸਭਾ ਉਹਨਾਂ ਦੀ ਹੁੰਦੀ ਹੈ। ਇਹੋ ਜਿਹੀ ਜਿਹੜੀ ਪਰਸੈਪਸ਼ਨ ਹੈਗੀ ਆ, ਇਹੋ ਜਿਹੀਆਂ ਧਾਰਨਾਵਾਂ ਹੈਗੀਆਂ ਬਾਜ਼ਾਰ ਦੇ ਵਿੱਚ। ਪਰ ਫਿਰ ਵੀ ਮੌਜੂਦਾ ਪਾਰਟੀ ਵੱਲੋਂ, ਸੱਤਾਧਾਰੀ ਪਾਰਟੀ ਵੱਲੋਂ ਇਲੈਕਸ਼ਨ ਕਰਾਏ ਜਾਣ ਦੀ ਜ਼ਿੰਮੇਵਾਰੀ ਹੋਣ ਦੇ ਬਾਵਜੂਦ ਹਜੇ ਤੱਕ ਜਿਹੜੇ ਇਲੈਕਸ਼ਨਾਂ ਦੇ ਅਨਾਉਂਸਮੈਂਟ ਤੋਂ ਬਾਅਦ ਤੋਂ ਲੈ ਕੇ ਆਖਰ ਤੱਕ ਆਪਣੇ ਕੈਂਡੀਡੇਟਾਂ ਦੀ ਸੂਚੀ ਨਾ ਜਾਰੀ ਕਰਨਾ, ਇਹ ਕਿਤੇ ਨਾ ਕਿਤੇ ਇਲੈਕਸ਼ਨਾਂ ਦੀ ਸਟ੍ਰੈਟਜੀ ਜਿੱਥੇ ਦੱਸ ਰਹੇ ਕਿ ਜਿੱਤਣ ਦੀ ਸਟ੍ਰੈਟਜੀ ਵੱਲ ਇਸ਼ਾਰਾ ਕਰ ਰਹੇ, ਉੱਥੇ ਇਹ ਵੀ ਦੱਸ ਰਹੇ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿੱਚ ਖੌਫ ਹੈ, ਖੌਫ ਹੈ ਬਗਾਵਤੀ ਸੁਰਾਂ ਦਾ, because ਸੱਤਾਧਾਰੀ ਪਾਰਟੀ ਹੈ ਔਰ ਕਿਉਂਕਿ ਸੱਤਾਧਾਰੀ ਪਾਰਟੀ ਦੀ ਟਿਕਟ, ਜੇਤੂ ਟਿਕਟ ਤੇ ਹਰ ਕੋਈ ਲੜਨਾ ਚਾਹੁੰਦਾ ਹੈ। ਔਰ ਜਦੋਂ ਬਹੁਤ ਸਾਰੇ ਉਮੀਦਵਾਰ ਜਦੋਂ ਇੱਕ ਇੱਕ ਟਿਕਟ ਤੇ ਜਿਹੜੀ ਹੈਗੀ ਇੱਕ ਇੱਕ ਸੀਟ ਤੇ ਟਿਕਟ ਮੰਗ ਰਹੇ ਹੁੰਦੇ, ਤੇ ਕਿਤੇ ਨਾ ਕਿਤੇ ਜਿਹੜੀ ਪਾਰਟੀ ਵੀ ਚਾਹੁੰਦੀ ਹੈ ਕਿ ਉਹ ਜੇਤੂ ਉਮੀਦਵਾਰ ਨੂੰ ਟਿਕਟ ਦੇਵੇ, ਪਰ ਜੇ ਇੱਕ ਨੂੰ ਟਿਕਟ ਮਿਲ ਜਾਣਾ ਔਰ ਬਾਕੀਆਂ ਦਾ ਕਿਤੇ ਨਾ ਕਿਤੇ ਕਹਿੰਦੇ ਆ ਕਿ ਨਜ਼ਰਅੰਦਾਜ਼ ਹੋ ਜਾਣਾ ਜਾਂ ਬਾਕੀਆਂ ਦੀ ਕਿਤੇ ਨਾ ਕਿਤੇ ਖਿਲਾਫਤ ਨਾ ਹੋ ਜਾਏ, ਇਸ ਚੀਜ਼ ਨੂੰ ਕੰਟਰੋਲ ਕਰਨਾ ਹੀ ਰਣਨੀਤੀ ਕਿਹਾ ਜਾਂਦਾ ਹੈ। ਸੋ ਰਾਜਨੀਤੀ ਵੀ ਬਿਨਾਂ ਰਣਨੀਤੀ ਦੇ ਨਹੀਂ ਹੋ ਸਕਦੀ। ਜਿਹਦੇ ਦੱਸ ਦਈਏ ਕਿ ਇਸ ਟਾਈਮ ਪੰਜਾਬ ਦੇ ਵਿੱਚ ਜਿਹੜੇ ਚੋਣ ਐਲਾਨੇ ਜਾ ਚੁੱਕੇ ਨੇ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਅਕਾਲੀ ਦਲ ਜੀ, ਮੋੜਲੀ ਪਾਰਟੀ ਅਕਾਲੀ ਦਲ, ਚਾਹੇ ਉਹ ਇਸ ਵੇਲੇ ਬਹੁਤ ਜ਼ਿਆਦਾ ਹਾਸ਼ੀਏ ਤੇ ਹੈ, ਪਰ ਫਿਰ ਵੀ ਉਸ ਦੇ ਬਾਵਜੂਦ ਵੀ ਉਸ ਪਾਰਟੀ ਨੇ ਪਹਿਲ ਕਦਮੀ ਕਰਦੇ ਹੋਏ ਲੁਧਿਆਣਾ ਤੋਂ ਆਪਣੇ ਲਗਭਗ 37 ਉਮੀਦਵਾਰਾਂ ਦੀ ਲਿਸਟ ਜਾਰੀ ਕਰਕੇ ਪਹਿਲ ਕਦਮੀ ਕੀਤੀ। ਪਿੱਛੇ ਪਿੱਛੇ ਹੀ ਕਿਤੇ ਨਾ ਕਿਤੇ ਕਾਂਗਰਸ ਦੇ ਵੀ ਲਗਭਗ 60 ਤੋਂ 65 ਉਮੀਦਵਾਰ ਐਲਾਨ ਕਰ ਦਿੱਤੇ। ਉਸ ਤੋਂ ਬਾਅਦ ਦੇਰ ਸ਼ਾਮ ਹੁੰਦੇ ਹੁੰਦੇ, ਦੇਰ ਆਏ ਦਰੁਸਤ ਆਏ, ਲਗਭਗ 90 ਦੇ ਕਰੀਬ ਬੀਜੇਪੀ ਵੱਲੋਂ ਵੀ ਆਪਣੇ ਕੈਂਡੀਡੇਟ ਐਲਾਨ ਕਰ ਦਿੱਤੇ ਗਏ। ਪਰ ਆਮ ਆਦਮੀ ਪਾਰਟੀ ਵੱਲੋਂ ਆਪਣੇ ਕੈਂਡੀਡੇਟ ਨਾ ਐਲਾਨੇ ਜਾਣਾ, ਇਹ ਸਾਰੇ ਦੇ ਸਵਾਲ ਖੜੇ ਹੁੰਦੇ ਰਹੇ ਔਰ ਲੋਕ ਦੇਖਦੇ ਰਹੇ। ਸੋ ਜਿਹੜੇ ਬੁੱਧੀਜੀਵੀ ਹੈ, ਉਹ ਦੱਸ ਰਹੇ ਨੇ ਕਿ ਇਸ ਦੇ ਪਿੱਛੇ ਆਮ ਆਦਮੀ ਪਾਰਟੀ ਦੀ ਕਿਤੇ ਨਾ ਕਿਤੇ ਇੱਕ ਸਟ੍ਰੈਟਜੀ ਰਹੀ ਕਿ ਬਗਾਵਤੀ ਸੁਰਾਂ ਨੂੰ ਕਿੱਦਾਂ ਕੰਟਰੋਲ ਕਰਨਾ ਹੈ ਔਰ ਕਿੱਦਾਂ ਨਤੀਜਿਆਂ ਨੂੰ ਆਪਣੇ ਹੱਕ ਦੇ ਵਿੱਚ ਤਬਦੀਲ ਕਰਨਾ ਹੈ। ਇਹ ਇਸ ਸਾਰੀ ਜਿਹੜੀ ਹੈ ਦੇਰ ਨਾਲ ਆਪਣੀ ਸੂਚੀ ਅਨਾਉਂਸ ਐਲਾਨੇ ਜਾਣ ਨੂੰ ਲੈ ਕੇ ਇਹੀ ਇਹਦੇ ਪਿੱਛੇ ਸਟ੍ਰੈਟਜੀ ਹੈ, ਕਿਉਂਕਿ ਜਦੋਂ ਇੱਕ ਵਾਰੀ ਸਾਰੀ ਪਾਰਟੀਆਂ ਆਪਣੇ ਕੈਂਡੀਡੇਟ ਅਨਾਉਂਸ ਕਰ ਦੇਗੀ, ਤਾਂ ਫਿਰ ਜੇ ਉਸ ਵੇਲੇ ਪਾਰਟੀ ਆਪਣੇ ਮਨ ਚਾਹੇ ਰਿਜ਼ਲਟ ਲੈਣ ਲਈ ਆਪਣੇ ਮਨ ਚਾਹੇ ਕੈਂਡੀਡੇਟਾਂ ਨੂੰ ਜਾਂ ਜੇਤੂ ਕੈਂਡੀਡੇਟਾਂ ਨੂੰ ਮੈਰਿਟ ਦੇ ਹਿਸਾਬ ਤੇ ਜੇ ਉਹਨਾਂ ਨੂੰ ਟਿਕਟ ਐਲਾਨਦੇ ਹੈ, ਤਾਂ ਜੇ ਕੁਝ ਬਗਾਵਤੀ ਸੁਰ ਵੀ ਹੁੰਦੇ ਹੈ ਤੇ ਉਹ ਬਗਾਵਤੀ ਸੁਰ ਕਿਤੇ ਨਾ ਕਿਤੇ ਕਿਸੇ ਹੋਰ ਪਾਰਟੀ 'ਚ ਨਹੀਂ ਜਾਣਗੇ ਔਰ ਉਹਨਾਂ ਦਾ ਬਗਾਵਤ ਕਰਨ ਦਾ ਕਿਤੇ ਨਾ ਕਿਤੇ ਜੇ ਆਪਾਂ ਦੇਖੀਏ ਤਾਂ ਇੱਕ ਕੰਮ ਘਟ ਜਾਂਦਾ ਹੈ ਕਿ ਬਗਾਵਤ ਕਰਨ ਦੀ ਉਹਨਾਂ ਦੀ ਉਮੀਦ ਘਟ ਜਾਂਦੀ ਹੈ। ਜਿੱਦਾਂ ਕਿ ਅਸੀਂ ਦੇਖੀਏ ਤਾਂ ਹਾਲੇ ਤਾਜ਼ਾ ਤਾਜ਼ਾ ਜਿਮਣੀ ਚੋਣਾਂ ਦਾ ਇੱਕ ਵੱਡਾ ਉਦਾਹਰਣ ਨੇ, ਜਿੱਥੇ ਆਮ ਆਦਮੀ ਪਾਰਟੀ ਨੇ ਚਾਰ ਸੀਟਾਂ ਤੋਂ ਤਿੰਨ ਸੀਟਾਂ ਤੇ ਜਿੱਤ ਪ੍ਰਾਪਤ ਕੀਤੀ, ਪਰ ਕਿਤੇ ਨਾ ਕਿਤੇ ਬਰਨਾਲਾ ਦੀ ਸੀਟ ਤੇ ਉਹ ਇਸੇ ਲਈ ਜਿੱਤ ਨਹੀਂ ਕਰ ਪਾਏ ਕਿ ਉੱਥੇ ਇੱਕ ਬਗਾਵਤੀ ਸੁਰ ਹੋਏ ਔਰ ਬਗਾਵਤੀ ਸੁਰਾਂ ਦੇ ਵਿੱਚ ਆਜ਼ਾਦ ਉਮੀਦਵਾਰੀ 'ਚ ਖੜੇ ਹੋ ਕੇ ਇੱਕ ਕੈਂਡੀਡੇਟ ਵੱਲੋਂ ਉੱਥੇ ਆਮ ਆਦਮੀ ਪਾਰਟੀ ਨੂੰ ਜਿਮਨੀ ਚੋਣਾਂ 'ਚ ਵੀ ਕਿਤੇ ਹਾਰ ਦਾ ਸਾਹਮਣਾ ਕਰਨਾ ਪਿਆ, ਮਨ ਚਾਹੇ ਨਤੀਜੇ ਨਹੀਂ ਲੈ ਪਾਏ। ਸੋ ਹੁਣ ਨਿਗਮ ਚੋਣਾਂ, ਕਿਉਂਕਿ ਨਿਗਮ ਚੋਣਾਂ ਜਿੱਤਣਾ ਆਮ ਆਦਮੀ ਪਾਰਟੀ ਲਈ ਇਸ ਟਾਈਮ ਅਹਿਮ ਦਾ ਸਵਾਲ ਹੈ। ਮੌਜੂਦਾ ਸਰਕਾਰ ਹੈ, ਵਿਧਾਨ ਸਭਾ ਆਪਣੀ ਹੈ ਔਰ ਆਪਣੀ ਵਿਧਾਨ ਸਭਾ 'ਚ ਜੇ ਜਿਮਨੀ ਚੋਣਾਂ ਜਿੱਤਣ ਤੋਂ ਕੁਝ ਹੀ ਦਿਨਾਂ ਦੇ ਵਿੱਚ ਜੇ ਨਿਗਮ ਚੁਣਾਵਾਂ 'ਚ ਫੇਵਰੇਬਲ ਰਿਸਪੌਂਸ ਨਹੀਂ ਆਂਦਾ ਜਾਂ ਫੇਵਰੇਬਲ ਨਤੀਜੇ ਨਹੀਂ ਆਂਦੇ, ਤਾਂ ਸਵਾਲ ਦੀ ਜਿਹੜੀ ਪਾਰਟੀ ਦੀ ਹੈ, ਜੀ ਹਾਂ, ਪਾਰਟੀ ਦੀ ਕ੍ਰੈਡੀਬਿਲਟੀ ਤੇ ਸਵਾਲ ਖੜੇ ਹੋ ਜਾਂਦੇ ਆ, ਪਾਰਟੀ ਦੀ ਪ੍ਰਤਿਸ਼ਠਾ ਤੇ ਸਵਾਲ ਖੜੇ ਹੋ ਜਾਂਦੇ ਆ ਔਰ ਸਿੱਧਾ ਸਿੱਧਾ ਐਂਟੀ ਇਨਕੰਬੈਂਸੀ ਦਾ ਜਿਹੜਾ ਹੈਗਾ ਰਿਜ਼ਲਟ ਦੇਖਣ ਨੂੰ ਮਿਲ ਜਾਂਦਾ ਔਰ ਇਹਦੇ ਨਾਲ ਵਿਪਕਸ਼ ਨੂੰ ਬਹੁਤ ਸਾਰੀ ਮਜ਼ਬੂਤੀ ਮਿਲ ਸਕਦੀ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਆਪਣੇ ਕੈਂਡੀਡੇਟ ਨਹੀਂ ਐਲਾਨੇ ਜਾ ਰਹੇ ਔਰ ਦੇਰ ਕੀਤੀ ਜਾ ਰਹੀ ਹੈ ਲਿਸਟ ਜਾਰੀ ਕਰਨ ਦੇ ਵਿੱਚ, ਉਸ ਨੂੰ ਲੈ ਕੇ ਬਹੁਤ ਸਾਰੀਆਂ ਇਹ ਲੋਕਾਂ ਦੇ ਹਿਸਾਬ ਨਾਲ ਜਾਂ ਜਿਹੜੇ ਬੁੱਧੀਜੀਵੀ ਹੈਗੇ ਆ, ਜਿਹੜੇ ਰਾਜਨੀਤਿਕ ਐਕਸਪਰਟ ਹੈ, ਉਹਨੂੰ ਇੱਕ ਸਟ੍ਰੈਟਜੀ ਦੱਸ ਰਿਹਾ, ਰਣਨੀਤੀ ਦੱਸ ਰਿਹਾ ਇਲੈਕਸ਼ਨਾਂ ਨੂੰ ਜਿੱਤਣ ਲਈ। ਦੂਜੇ ਪਾਸੇ ਕਿਤੇ ਨਾ ਕਿਤੇ ਇਹ ਵੀ ਗੱਲਾਂ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਵਿਧਾਇਕ ਤੇ ਹਾਈ ਕਮਾਨ ਦੀ ਵੀ ਕਿਤੇ ਨਾ ਕਿਤੇ, ਕੁਝ ਵਿਧਾਇਕਾਂ ਤੇ ਹਾਈ ਕਮਾਨ ਦੀ ਵੀ ਠਣੀ ਹੋਈ ਹੈ। ਵਿਧਾਇਕ ਜਿੱਥੇ ਆਪਣੇ ਮਨ ਚਾਹੇ ਉਮੀਦਵਾਰਾਂ ਨੂੰ ਟਿਕਟ ਦੇਣਾ ਚਾਹੁੰਦੇ ਨੇ ਤੇ ਉੱਥੇ ਹੀ ਹਾਈ ਕਮਾਨ ਜੇਤੂ ਜਿਹੜੇ ਹੈਗੇ ਆ ਉਮੀਦਵਾਰ, ਉਹਨਾਂ ਤੇ ਦਾਅ ਖੇਲਣਾ ਚਾਹੁੰਦੇ ਆ ਤਾਂ ਕਿ ਉਹਨਾਂ ਦੀ ਨੀਂਵ ਹੋਰ ਮਜ਼ਬੂਤ ਹੋਵੇ ਤੇ ਉਹ ਆਉਣ ਵਾਲੇ ਸਾਲਾਂ 'ਚ ਆਪਣੀ ਸੱਤਾ ਨੂੰ ਪੰਜਾਬ ਦੇ ਵਿੱਚ ਕਾਬਜ਼ ਰੱਖ ਸਕਣ। ਪਰ ਕੁੱਲ ਮਿਲਾ ਕੇ ਇਸ ਸਾਰੀਆਂ ਚੀਜ਼ਾਂ ਨੂੰ ਜਿਹੜਾ ਕੰਟਰੋਲ ਕਰਨ ਲਈ ਹੀ ਆਮ ਆਦਮੀ ਪਾਰਟੀ ਦੀ ਇੱਕ ਸਟ੍ਰੈਟਜੀ ਚੱਲ ਰਹੀ ਹੈ, ਜਿਹੜੀ ਕਿ ਕਿਤੇ ਨਾ ਕਿਤੇ ਅੱਜ ਹੀ ਚੁਣਾਵਾਂ ਦੇ ਨਤੀਜਿਆਂ ਨੂੰ ਇੰਡੀਕੇਟ ਕਰ ਰਹੀ ਹੈ, ਕਿ ਸੰਕੇਤ ਦੇ ਰਹੀ ਹੈ ਕਿ ਚੁਣਾਵ ਦੇ ਨਤੀਜੇ ਕਿਹੋ ਜਿਹੇ ਹੋ ਸਕਦੇ ਨੇ। ਸੋ ਇਹ ਸੀ ਫਿਲਹਾਲ ਇਸ ਵੇਲੇ ਦੀ ਅਪਡੇਟ। ਪਰ ਉਮੀਦ ਇਹ ਵੀ ਕੀਤੀ ਜਾ ਰਹੀ ਹੈ ਕਿ ਬਹੁਤ, ਕਿਉਂਕਿ ਤਿੰਨ ਤਿੰਨ ਪਾਰਟੀਆਂ ਵੱਲੋਂ ਮੈਕਸਿਮਮ ਕੈਂਡੀਡੇਟ ਅਨਾਉਂਸ ਕੀਤੇ ਜਾ ਚੁੱਕੇ ਆ, ਜਿਹੜੇ ਥੋੜੇ ਬਹੁਤ ਰਹਿੰਦੇ ਨੇ ਉਹ ਵੀ ਅੱਜ ਜਿਹੜਾ ਹੈਗਾ ਅਨਾਉਂਸ ਹੋ ਜਾਣਗੇ ਤੇ ਇਸ ਤੋਂ ਬਾਅਦ ਹੀ ਕੁਝ ਹੀ ਮਿੰਟਾਂ ਸਕਿੰਟਾਂ 'ਚ ਜਾਂ ਕੁਝ ਹੀ ਸਮੇਂ ਦੇ ਅੱਗੇ ਪਿੱਛੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੀ ਸੂਚੀ ਜਾਰੀ ਹੋ ਸਕਦੀ ਹੈ। ਸੋ ਉਸ ਤੋਂ ਬਾਅਦ ਦੇਖਣਾ ਹੋਏਗਾ ਕਿ ਕਿੱਦਾਂ ਦਾ ਮਾਹੌਲ ਹੁੰਦਾ ਹੈ, ਪਰ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਆਖਰ 'ਚ ਸੂਚੀ ਜਾਰੀ ਕਰਨ ਤੋਂ ਬਾਅਦ ਜਿਹੜੇ ਆਪਣੇ ਉਹ ਹੈਗੀ ਹੈ ਅੰਦਰ ਕੰਪਨੀ, ਜਿਹੜੀ ਪਾਰਟੀ ਦੇ ਅੰਦਰ ਜਿਹੜੀ ਐਂਟੀ ਇਨਕੰਬੈਂਸੀ ਜਾਂ ਵਿਰੋਧਤਾ ਹੈਗੀ ਆ, ਜਿਹੜੇ ਅਸੰਤੁਸ਼ਟ ਲੋਕ ਹੈਗੇ ਆ, ਅਸੰਤੁਸ਼ਟ ਪ੍ਰਤਿਆਸ਼ੀ ਹੈਗੇ ਆ, ਕੈਂਡੀਡੇਟ ਜਿਹੜੇ ਕਿ ਚਾਹਵਾਨ ਹੈਗੇ ਟਿਕਟ ਦੇ, ਉਹਨਾਂ ਨੂੰ ਕਿਤੇ ਨਾ ਕਿਤੇ ਕੰਟਰੋਲ ਕਰਨ 'ਚ ਕਾਮਯਾਬ ਹੁੰਦੇ ਨਜ਼ਰ ਆਉਣਗੇ।